ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸ਼ਨੀਵਾਰ ਨੂੰ ਇੱਕ ਰੁਪਏ ਦਾ ਸਿੱਕਾ ਇਸ ਸਥਾਨ 'ਤੇ ਤੁਸੀਂ ਰੱਖ ਦੇਣਾ, ਦੁਨੀਆ ਤੁਹਾਡੇ ਪਿੱਛੇ ਘੁੰਮੇਗੀ, ਤੁਹਾਡੀ ਹਰ ਇੱਕ ਇੱਛਾ ਪੂਰੀ ਹੋਵੇਗੀ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਸ਼ਨੀਵਾਰ ਦੀ ਰਾਤ ਇੱਕ ਰੁਪਏ ਦਾ ਸਿੱਕੇ ਦਾ ਉਪਾਅ ਤੁਸੀਂ ਜ਼ਰੂਰ ਕਰਕੇ ਦੇਖੋ, ਤੁਹਾਡੀਆਂ ਸੱਤ ਪੁਸ਼ਤਾਂ ਦੀ ਗਰੀਬੀ ਦੂਰ ਹੋ ਜਾਵੇਗੀ। ਇਹ ਕਾਰਤਿਕ ਮਹੀਨੇ ਦੀ ਸਭ ਤੋਂ ਮਹੱਤਵਪੂਰਨ ਇਹ ਇਸ ਮਹੀਨੇ ਦਾ ਸਭ ਤੋਂ ਮਹੱਤਵਪੂਰਨ ਉਪਾਅ ਹੈ, ਕਿਉਂਕਿ ਇਹ ਸ਼ਨੀਵਾਰ ਨੂੰ ਹੀ ਕਰਨਾ ਹੋਵੇਗਾ। ਹਿੰਦੂ ਧਰਮ ਦੇ ਵਿੱਚ ਇਸ ਦਾ ਬੜਾ ਹੀ ਮਹੱਤਵ ਮੰਨਿਆ ਜਾਂਦਾ ਹੈ। ਤੁਸੀਂ ਇਸ ਦਿਨ ਇੱਕ ਰੁਪਏ ਦੇ ਸਿੱਕੇ ਦੇ ਨਾਲ ਇਹ ਉਪਾਅ ਕਰਨਾ ਹੈ। ਇਹ ਉਪਾਅ ਇੰਨਾ ਖਾਸ ਹੈ ਕਿ ਜੇਕਰ ਤੁਸੀਂ ਇੱਕ ਰੁਪਏ ਦੇ ਸਿੱਕੇ ਦੀ ਵਰਤੋਂ ਕਰਕੇ ਸਹੀ ਸਮੇਂ ਤੇ ਸਹੀ ਵਿਧੀ ਅਨੁਸਾਰ, ਜੋ ਕਿ ਇੱਕ ਪ੍ਰਾਚੀਨ ਸਮੇਂ ਤੋਂ ਇੱਕ ਆਮ ਹੀ ਉਪਾਅ ਹੈ, ਤਾਂ ਵਿਸ਼ਵਾਸ ਕਰੋ ਕਿ ਦੇਵੀ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਤੁਸੀਂ ਆਪਣੇ ਜੀਵਨ ਦੇ ਕਿਸੇ ਵੀ ਦੁੱਖ ਤੋਂ ਮੁਕਤੀ ਪਾ ਸਕਦੇ ਹੋ, ਕਿਸੇ ਵੀ ਦੁੱਖ ਤੋਂ ਮੁਕਤੀ ਪਾ ਲਓਗੇ। ਤੁਹਾਡੀ ਇੱਛਾ ਜੋ ਵੀ ਹੋਵੇਗੀ, ਮੰਨ ਲਓ ਤੁਸੀਂ ਨੌਕਰੀ ਦੀ ਤਿਆਰੀ ਕਰ ਰਹੇ ਸੀ, ਤੁਹਾਨੂੰ ਨੌਕਰੀ ਮਿਲ ਜਾਵੇਗੀ। ਧਨ ਕਿਤੇ ਰੁਕਿਆ ਹੋਇਆ ਸੀ, ਕਾਰੋਬਾਰ ਕਰਨਾ ਚਾਹੁੰਦੇ ਹੋ ਤਾਂ ਕਾਰੋਬਾਰ ਸ਼ੁਰੂ ਹੋ ਜਾਏਗਾ। ਤੁਸੀਂ ਕਿਸੇ ਬਿਮਾਰੀ ਤੋਂ ਜੂਝ ਰਹੇ ਸੀ ਤਾਂ ਉਹ ਬਿਮਾਰੀ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ ਜੋ ਤੁਹਾਨੂੰ ਲੰਮੇ ਸਮੇਂ ਤੋਂ ਪਰੇਸ਼ਾਨ ਕਰ ਰਹੀ ਸੀ। ਪੈਸਾ ਤੁਹਾਡੇ ਜੀਵਨ ਵਿੱਚ ਆਉਣਾ ਸ਼ੁਰੂ ਹੋ ਜਾਵੇਗਾ। ਦੌਲਤ ਅਤੇ ਹੋਰ ਚੀਜ਼ਾਂ ਦੇ ਸਾਰੇ ਹੀ ਰਸਤੇ ਤੁਹਾਡੇ ਲਈ ਖੁੱਲ੍ਹ ਜਾਣਗੇ। ਵਿਸ਼ਵਾਸ ਦੇ ਨਾਲ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਨਾ, ਤੁਹਾਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਲਈ ਤੁਹਾਨੂੰ ਇਸ ਦਿਨ ਇਹ ਉਪਾਅ ਜ਼ਰੂਰ ਕਰਨਾ ਹੈ, ਭਾਵੇਂ ਤੁਸੀਂ ਇਸ ਨੂੰ ਸਾਲ ਭਰ ਨਾ ਵੀ ਕੀਤਾ ਹੋਵੇ। ਜੇਕਰ ਤੁਸੀਂ ਇਹ ਉਪਾਅ ਇਸ ਮਹੀਨੇ ਦੇ ਵਿੱਚ ਸ਼ਨੀਵਾਰ ਦੇ ਦਿਨ ਨੂੰ ਕਰਦੇ ਹੋ, ਤੁਹਾਨੂੰ ਆਪਣੀ ਕਲਪਨਾ ਤੋਂ ਪੂਰਾ ਲਾਭ ਮਿਲ ਜਾਵੇਗਾ। ਇਸ ਲਈ ਤੁਹਾਨੂੰ ਇੱਕ ਰੁਪਏ ਦੇ ਸਿੱਕੇ ਦਾ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ, ਜੋ ਤੁਸੀਂ ਇਸ ਸੁਨਹਿਰੀ ਮੌਕੇ ਨੂੰ ਨਹੀਂ ਗਵਾਉਣਾ ਅਤੇ ਇਸ ਉਪਾਅ ਨੂੰ ਕਰਨ ਦਾ ਤਰੀਕਾ ਤੁਹਾਨੂੰ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ, ਜਿਸ ਨੂੰ ਅਸੀਂ ਅੱਜ ਤੁਹਾਨੂੰ ਚੰਗੀ ਤਰ੍ਹਾਂ ਸਮਝਾਉਣ ਜਾ ਰਹੇ ਹਾਂ। ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ।
ਇਹ ਉਪਾਅ ਕਿਵੇਂ ਕਰਨਾ ਹੈ, ਕਿਸ ਸਮੇਂ ਕਰਨਾ ਹੈ, ਕਿੱਥੇ ਕਰਨਾ ਹੈ, ਇਸ ਨੂੰ ਕਰਦੇ ਸਮੇਂ ਕਿਹੜੀਆਂ ਗਲਤੀਆਂ ਤੋਂ ਬਚਣਾ ਹੈ, ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ, ਪੂਰੀ ਜਾਣਕਾਰੀ ਪੂਰੀ ਡਿਟੇਲ ਦੇ ਨਾਲ ਦੱਸਾਂਗੇ। ਤਾਂ ਆਓ ਵੀਡੀਓ ਦੇ ਵਿੱਚ ਅੱਗੇ ਵਧਦੇ ਹਾਂ। ਸ਼ਨੀਵਾਰ ਨੂੰ ਸਿਰਫ ਇਹ ਤੁਸੀਂ ਛੋਟਾ ਜਿਹਾ ਉਪਾਅ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਬਹੁਤ ਸਾਰੇ ਲੋਕਾਂ ਨੇ ਇਹ ਉਪਾਅ ਕੀਤਾ ਹੈ ਤੇ ਉਹਨਾਂ ਨੂੰ ਇਸ ਉਪਾਅ ਕਰਨ ਦਾ ਫਲ ਵੀ ਮਿਲਿਆ ਹੈ। ਜੇਕਰ ਤੁਸੀਂ ਵੀ ਸ਼ਨੀਵਾਰ ਨੂੰ ਇਹ ਉਪਾਅ ਕਰਨਾ ਚਾਹੁੰਦੇ ਹੋ, ਤੁਹਾਨੂੰ ਪਹਿਲਾਂ ਇਸ ਨੂੰ ਚੰਗੀ ਤਰ੍ਹਾਂ ਸਮਝਣਾ ਹੋਵੇਗਾ, ਫਿਰ ਹੀ ਇਸ ਨੂੰ ਕਰਨਾ ਚਾਹੀਦਾ ਹੈ। ਤੁਹਾਨੂੰ ਇਸ ਉਪਾਅ ਦੇ ਨਤੀਜੇ ਜ਼ਰੂਰ ਮਿਲ ਜਾਣਗੇ। ਇਸ ਉਪਾਅ ਨੂੰ ਕਰਨ ਨਾਲ ਭਾਵੇਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਜਾਂ ਮੁਸ਼ਕਲ ਦਾ ਸਾਹਮਣਾ ਕਰ ਰਹੇ ਹੋ, ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਇਹ ਸਮੱਸਿਆ ਦਾ ਪਿੱਛੇ ਦਾ ਇਸ ਸਮੱਸਿਆ ਦਾ ਕਾਰਨ ਵੀ ਪਤਾ ਨਹੀਂ ਹੋਵੇਗਾ। ਇਹ ਕੋਈ ਵੀ ਕਾਰਨ ਹੋ ਸਕਦਾ ਹੈ, ਜਿਵੇਂ ਕਿ ਪੁਰਖਾਂ ਦਾ ਸ਼ਰਾਪ, ਗਰੀਬੀ ਸ਼ਰਾਪ, ਸ਼ਨੀ ਸ਼ਰਾਪ ਜਾਂ ਕਿਸੇ ਵੀ ਤਰ੍ਹਾਂ ਦਾ ਮੰਗਲ ਸ਼ਰਾਪ, ਹੋਰ ਵੀ ਬਹੁਤ ਸਾਰੇ ਦੋਸ਼ ਹੋਣਗੇ। ਕੁਝ ਵੀ ਹੋ ਸਕਦਾ ਹੈ। ਇਸ ਉਪਾਅ ਨੂੰ ਘਰ ਵਿੱਚ ਹੀ ਕਰਨਾ ਹੈ। ਇਸ ਉਪਾਅ ਨੂੰ ਕਦੋਂ ਕਰਨਾ ਹੈ, ਕਿਵੇਂ ਕਰਨਾ ਹੈ, ਇਹ ਇੱਕ ਰੁਪਏ ਦੇ ਸਿੱਕੇ ਦਾ ਉਪਾਅ ਤੁਸੀਂ ਕਰਨਾ ਹੈ ਤਾਂ ਇਸ ਦੀ ਇੱਕ ਰੁਪਏ ਦੇ ਉਪਾਅ ਦਾ ਮਤਲਬ ਕਿ ਇਹ ਸੌਖਾ ਹੈ। ਇਹ ਉਪਾਅ ਕਿਸੇ ਇੱਛਾ ਨੂੰ ਪੂਰਾ ਕਰਨ ਦੇ ਲਈ, ਸਮੱਸਿਆਵਾਂ ਤੋਂ ਛੁਟਕਾਰਾ ਪਾਉਣ ਲਈ ਜਾਂ ਕਿਸੇ ਮਹੱਤਵਪੂਰਨ ਕੰਮ ਨੂੰ ਖਤਮ ਕਰਨ ਲਈ ਜੋ ਸਾਲਾਂ ਤੋਂ ਪੂਰਾ ਨਹੀਂ ਸੀ ਹੋਇਆ, ਤੁਸੀਂ ਇੱਕ ਰੁਪਏ ਦੇ ਸਿੱਕੇ ਨਾਲ ਉਪਾਅ ਕਰ ਸਕਦੇ ਹੋ ਕਿਸੇ ਵੀ ਇੱਛਾ ਦੇ ਲਈ। ਇਹ ਉਪਾਅ ਕੋਈ ਵੀ ਵਿਅਕਤੀ ਕਰ ਸਕਦਾ ਹੈ ਜੋ ਭਗਵਾਨ ਸ਼ਿਵ ਅਤੇ ਸ਼ਨੀ ਦੇਵ ਦੁਆਰਾ ਆਪਣੀਆਂ ਇੱਛਾਵਾਂ ਪੂਰੀਆਂ ਕਰਨ ਦੀ ਇੱਛਾ ਰੱਖਦਾ ਹੈ। ਜੇਕਰ ਕੋਈ ਮਾਂ ਜਾਂ ਭੈਣ ਆਪਣੇ ਘਰ ਵਿੱਚ ਦੌਲਤ, ਖੁਸ਼ਹਾਲੀ ਵਧਾਉਣ ਦੇ ਲਈ, ਖੁਸ਼ੀ ਅਤੇ ਸ਼ਾਂਤੀ ਲਈ ਇੱਕ ਰੁਪਏ ਦੇ ਸਿੱਕੇ ਦਾ ਉਪਾਅ ਕਰਨਾ ਚਾਹੁੰਦੀ ਹੈ, ਤਾਂ ਉਹ ਵੱਡੀ ਉਮਰ ਦੀਆਂ ਮਾਤਾਵਾਂ ਭੈਣਾਂ ਨੂੰ ਖਾਸ ਤੌਰ 'ਤੇ ਇੱਕ ਰੁਪਏ ਦੇ ਸਿੱਕੇ ਦਾ ਉਪਾਅ ਕਰਨਾ ਚਾਹੀਦਾ ਹੈ। ਜੇਕਰ ਮੇਰੀਆਂ ਭੈਣਾਂ ਘਰ ਦੀ ਲਕਸ਼ਮੀ ਹੁੰਦੀਆਂ ਹਨ, ਤਾਂ ਜਦੋਂ ਘਰ ਦੀ ਲਕਸ਼ਮੀ ਇੱਕ ਰੁਪਏ ਦੇ ਸਿੱਕੇ ਦਾ ਉਪਾਅ ਕਰਦੀ ਹੈ ਤਾਂ ਇਸ ਦੇ ਨਤੀਜੇ ਬੜੀ ਜਲਦੀ ਤੇ ਬੜੇ ਮਹੱਤਵਪੂਰਨ ਤਰੀਕੇ ਦੇ ਨਾਲ ਪ੍ਰਾਪਤ ਹੋ ਜਾਂਦੇ ਹਨ। ਇਹ ਉਪਾਅ ਕੋਈ ਵੀ ਕਰ ਸਕਦਾ ਹੈ, ਭਾਵੇਂ ਵੱਡੀ ਉਮਰ ਦਾ ਹੋਵੇ, ਭਾਵੇਂ ਛੋਟੀ ਉਮਰ ਦਾ, ਕੋਈ ਵੀ ਸਮੱਸਿਆ ਨਹੀਂ ਹੈ। ਭਾਵੇਂ ਇਹ ਬੱਚਾ ਹੋਵੇ, ਭਾਵੇਂ ਛੋਟਾ ਬੱਚਾ, ਜਿਸ ਨੇ ਵੀ ਇਸ ਉਪਾਅ ਨੂੰ ਕੀਤਾ ਉਸ ਨੂੰ ਲਾਭ ਹੋਇਆ ਹੈ। ਸ਼ਨੀਵਾਰ ਨੂੰ ਇੱਕ ਰੁਪਏ ਦੇ ਸਿੱਕੇ ਦਾ ਉਪਾਅ ਜ਼ਰੂਰ ਕਰੋ, ਇਸ ਨਾਲ ਜਲਦੀ ਨਤੀਜੇ ਮਿਲ ਜਾਣਗੇ। ਸ਼ਨੀਵਾਰ ਨੂੰ ਭਗਵਾਨ ਸ਼ਿਵ ਤੇ ਭਗਵਾਨ ਸ਼ਨੀ ਆਸਾਨੀ ਨਾਲ ਪ੍ਰਸੰਨ ਹੋ ਜਾਂਦੇ ਹਨ। ਆਓ ਜਾਣਦੇ ਹਾਂ ਇੱਕ ਰੁਪਏ ਦੇ ਸਿੱਕੇ ਦਾ ਉਪਾਅ ਕਿਹੜੇ ਸਮੇਂ ਤੇ ਕਰਨਾ ਹੈ। ਸ਼ਨੀਵਾਰ ਨੂੰ ਕੀਤਾ ਜਾਣ ਵਾਲਾ ਇੱਕ ਰੁਪਏ ਦੇ ਸਿੱਕੇ ਦਾ ਉਪਾਅ ਮੁੱਖ ਤੌਰ ਤੇ ਸਵੇਰੇ ਹੋਵੇਗਾ। ਜੇਕਰ ਕਿਸੇ ਕਾਰਨ ਕਰਕੇ ਤੁਸੀਂ ਸਵੇਰੇ ਇੱਕ ਰੁਪਏ ਦਾ ਉਪਾਅ ਕਰਨ ਵਿੱਚ ਅਸਮਰੱਥ ਹੋ, ਜੇਕਰ ਤੁਹਾਨੂੰ ਕਿਤੇ ਕੰਮ ਲਈ ਜਾਣਾ ਪੈਂਦਾ ਹੈ ਤਾਂ ਕਿਸੇ ਹੋਰ ਕੰਮ ਕਾਰਨ ਉਪਾਅ ਵਿੱਚ ਦੇਰੀ ਹੋ ਰਹੀ ਹੈ, ਤਾਂ ਤੁਸੀਂ ਆਖਰੀ ਮੌਕਾ ਸ਼ਾਮ ਨੂੰ ਹੈ, ਪ੍ਰਦੋਸ਼ ਕਾਲ ਦੇ ਸਮੇਂ ਤੁਸੀਂ ਇਹ ਉਪਾਅ ਕਰ ਸਕਦੇ ਹੋ। ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਉੱਠਦਾ ਹੈ ਕਿ ਪ੍ਰਦੋਸ਼ ਕਾਲ ਦਾ ਸਮਾਂ ਕਦੋਂ ਹੁੰਦਾ ਹੈ, ਇਹ ਸਮਾਂ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਕਿੰਨੇ ਵਜੇ ਤੱਕ ਹੁੰਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸ਼ਾਮ ਨੂੰ ਛੇ ਤੋਂ ਸੱਤ ਵਜੇ ਦੇ ਵਿਚਕਾਰ ਇਹ ਸਮਾਂ ਹੁੰਦਾ ਹੈ। ਜੇਕਰ ਤੁਸੀਂ ਇਸ ਸਮੇਂ ਦੌਰਾਨ ਉਪਾਅ ਕਰਦੇ ਹੋ ਤਾਂ ਤੁਹਾਨੂੰ ਇਸ ਉਪਾਅ ਦੇ ਨਤੀਜੇ ਜ਼ਰੂਰ ਮਿਲਣਗੇ। ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਵਿੱਤੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹੋ, ਜੇਕਰ ਤੁਸੀਂ ਪੈਸੇ ਬਾਰੇ ਚਿੰਤਾ ਵਿੱਚ ਹੋ, ਵਿੱਤੀ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋ, ਤੁਸੀਂ ਕਈ ਵਾਰ ਬਹੁਤ ਕੋਸ਼ਿਸ਼ ਵੀ ਕਰ ਚੁੱਕੇ ਹੋ, ਬੜੀ ਮਿਹਨਤ ਵੀ ਕਰਦੇ ਹੋ, ਪਰ ਤੁਸੀਂ ਦੌਲਤ ਪ੍ਰਾਪਤ ਕਰਨ ਵਿੱਚ ਨਾ ਕਾਮਯਾਬ ਹੋਏ ਹੋ ਤੇ ਆਪਣੀ ਸਖਤ ਮਿਹਨਤ ਦੇ ਬਾਵਜੂਦ ਤੁਸੀਂ ਸਫਲ ਨਹੀਂ ਹੁੰਦੇ। ਤੁਸੀਂ ਆਪਣੇ ਕਾਰੋਬਾਰ ਵਿੱਚ ਸਫਲ ਹੁੰਦੇ ਹੋ, ਤੁਸੀਂ ਆਪਣੀ ਨੌਕਰੀ ਵਿੱਚ ਅਸਫਲ ਹੁੰਦੇ ਹੋ। ਜੇਕਰ ਤੁਸੀਂ ਕਿਸੇ ਵੀ ਕੰਮ ਵਿੱਚ ਅਸਫਲ ਹੋ ਰਹੇ ਹੋ, ਨੁਕਸਾਨ ਹੋ ਰਿਹਾ ਹੈ, ਤਾਂ ਛੋਟਾ ਜਿਹਾ ਉਪਾਅ ਇਸ ਸ਼ਨੀਵਾਰ ਨੂੰ ਜ਼ਰੂਰ ਕਰੋ। ਸਭ ਤੋਂ ਮਹੱਤਵਪੂਰਨ ਉਪਾਅ, ਇਸ ਉਪਾਅ ਦੇ ਲਈ ਤੁਹਾਨੂੰ ਪਹਿਲਾਂ ਇੱਕ ਰੁਪਏ ਦੇ ਸਿੱਕੇ ਦੀ ਜ਼ਰੂਰਤ ਹੈ। ਸ਼ਨੀਵਾਰ ਨੂੰ ਇਸ ਸਥਾਨ ਤੇ ਇੱਕ ਰੁਪਏ ਦੇ ਸਿੱਕੇ ਨੂੰ ਰੱਖਣਾ ਹੈ। ਤੁਸੀਂ ਇੱਕ ਮਹੀਨੇ ਵਿੱਚ ਕਰੋੜਪਤੀ ਬਣ ਜਾਓਗੇ। ਜੋ ਆਪਣੀ ਜ਼ਿੰਦਗੀ ਵਿੱਚ ਪੈਸੇ ਦੀ ਚਿੰਤਾ ਵੀ ਕਰਦੇ ਹਨ, ਉਹਨਾਂ ਨੂੰ ਲਗਾਤਾਰ ਪੈਸੇ ਦੀ ਕਮੀ ਰਹਿੰਦੀ ਹੈ, ਸਫਲਤਾ ਜ਼ਿੰਦਗੀ ਵਿੱਚ ਪ੍ਰਾਪਤ ਨਹੀਂ ਹੁੰਦੀ, ਭਾਵੇਂ ਕਿੰਨੀ ਵੀ ਮਿਹਨਤ ਕਰ ਲੈਣ ਉਹਨਾਂ ਨੂੰ ਨਤੀਜੇ ਨਹੀਂ ਮਿਲਦੇ। ਭਾਵ ਕਿ ਘਰ ਵਿੱਚ ਕਰਜ਼ੇ ਦੀ ਸਮੱਸਿਆ ਲਗਾਤਾਰ ਵੱਧਦੀ ਜਾ ਰਹੀ ਹੈ, ਫਜ਼ੂਲ ਖਰਚ ਹੋ ਰਹੇ ਹਨ। ਇੱਕ ਰੁਪਏ ਵਾਲੇ ਉਪਾਅ ਦੀ ਵਰਤੋਂ ਕਰਕੇ ਤੁਸੀਂ ਆਪਣੇ ਜੀਵਨ ਵਿੱਚੋਂ ਸਾਰੀ ਨਿਰਾਸ਼ਾ ਦੂਰ ਕਰ ਸਕਦੇ ਹੋ। ਗਰੀਬੀ ਕਦੇ ਵੀ ਵਾਪਸ ਨਹੀਂ ਆਵੇਗੀ ਤੇ ਅਤੇ ਦੇਵੀ ਮਾਂ ਲਕਸ਼ਮੀ ਜੀ ਦੀਆਂ ਅਸੀਸਾਂ ਤੁਹਾਨੂੰ ਪ੍ਰਾਪਤ ਹੋਣਗੀਆਂ। ਇੱਕ ਰੁਪਏ ਦੇ ਸਿੱਕੇ ਦਾ ਉਪਾਅ ਸਿਰਫ ਤੁਹਾਡੇ ਜੀਵਨ ਵਿੱਚ ਧਨ ਦੌਲਤ ਲਿਆਵੇ, ਬਲਕਿ ਕਾਮਯਾਬੀ ਪ੍ਰਾਪਤ ਕਰਨ ਵਿੱਚ ਵੀ ਮਦਦ ਕਰੇਗਾ। ਇਹ ਸੌਖਾ ਜਿਹਾ ਉਪਾਅ ਹੈ, ਸਰਲ ਉਪਾਅ ਹੈ, ਕੋਈ ਵੀ ਕਰ ਸਕਦਾ ਹੈ। ਤੁਹਾਨੂੰ ਇਹ ਕਰਨ ਦੇ ਲਈ ਕੁਝ ਵੀ ਵਾਧੂ ਕੁਝ ਕਰਨ ਦੀ ਜ਼ਰੂਰਤ ਨਹੀਂ। ਇਸ ਲਈ ਇੱਕ ਰੁਪਏ ਦੇ ਸਿੱਕੇ ਦੀ ਵਰਤੋਂ ਬਾਰੇ ਦੱਸਦੇ ਹਾਂ। ਤੁਹਾਨੂੰ ਇਸ ਉਪਾਅ ਨੂੰ ਪੂਰਾ ਵੇਖਣਾ ਚਾਹੀਦਾ ਹੈ। ਅੰਤ ਵਿੱਚ ਜੋ ਉਪਾਅ ਤੁਹਾਨੂੰ ਚੰਗੀ ਸਮਝ ਆ ਜਾਵੇ। ਤੁਹਾਨੂੰ ਕੁਝ ਉਪਾਅ ਦੱਸੇ ਜਾਣਗੇ, ਤੁਹਾਡੀਆਂ ਇੱਛਾਵਾਂ ਜੋ ਪੂਰੀਆਂ ਕਰਨਗੇ, ਤੁਹਾਡੇ ਦੁਸ਼ਮਣਾਂ ਤੋਂ ਛੁਟਕਾਰਾ ਪਾਉਣਗੇ। ਜੇਕਰ ਤੁਹਾਡੇ ਦੁਸ਼ਮਣ ਹਨ ਤਾਂ ਤੁਸੀਂ ਬੁਰੀ ਨਜ਼ਰ ਤੋਂ ਪਰੇਸ਼ਾਨ ਹੋ। ਤੁਹਾਨੂੰ ਅੱਜ ਵੀਡੀਓ ਬੁਰੀ ਨਜ਼ਰ ਤੋਂ ਬਚਾਉਣ ਦੇ ਉਪਾਅ ਵੀ ਦੱਸਣ ਵਾਲੇ ਹਾਂ। ਇੱਕ ਰੁਪਏ ਦੇ ਸਿੱਕੇ ਨਾਲ ਉਪਾਅ ਕਰਨਾ ਹੈ, ਬਿਮਾਰੀ ਤੋਂ ਰਾਹਤ ਮਿਲ ਜਾਵੇਗੀ। ਜੇਕਰ ਤੁਹਾਡੇ ਘਰ ਵਿੱਚ ਕੋਈ ਅਜਿਹਾ ਵਿਅਕਤੀ ਜੋ ਬਿਮਾਰ ਰਹਿੰਦਾ ਹੈ, ਤੁਹਾਨੂੰ ਇੱਕ ਰੁਪਏ ਦਾ ਉਪਾਅ ਕਰਨਾ ਹੈ।
ਇੱਕ ਰੁਪਏ ਦਾ ਸਿੱਕਾ ਲੈਣਾ ਹੈ, ਇੱਕ ਕਟੋਰਾ ਵੀ ਲੈਣਾ ਪਵੇਗਾ ਤੁਹਾਨੂੰ, ਸੇਂਧਾ ਨਮਕ ਵਿੱਚ ਇੱਕ ਰੁਪਏ ਦਾ ਸਿੱਕਾ ਲੈਣਾ ਹੈ। ਤੁਹਾਨੂੰ ਇਹ ਦੋਵੇਂ ਚੀਜ਼ਾਂ ਆਪਣੇ ਘਰ ਵਿੱਚ ਉਸ ਬਿਮਾਰ ਵਿਅਕਤੀ ਦੇ ਸਿਰ ਤੇ ਰੱਖਣੀਆਂ ਪੈਣਗੀਆਂ ਜੋ ਬਿਮਾਰ ਹੈ, ਜਿਸ ਦੀ ਸਿਹਤ ਠੀਕ ਨਹੀਂ ਹੈ। ਜਿੱਥੇ ਵੀ ਉਹ ਵਿਅਕਤੀ ਸੌਂ ਰਿਹਾ ਹੈ, ਜਿੱਥੇ ਉਹ ਵਿਅਕਤੀ ਆਰਾਮ ਕਰ ਰਿਹਾ ਹੈ, ਤੁਹਾਨੂੰ ਉਸ ਦੇ ਸਿਰ ਦੇ ਹੇਠਾਂ ਰੱਖਣਾ ਪੈਣਾ ਹੈ ਅਤੇ ਉੱਥੇ ਛੱਡ ਦੇਣਾ ਪਵੇਗਾ। ਇਸ ਨਾਲ ਕੀ ਹੋਵੇਗਾ? ਬਹੁਤ ਜਲਦੀ ਉਸ ਦੀ ਸਿਹਤ ਠੀਕ ਹੋ ਜਾਵੇਗੀ, ਬਿਮਾਰੀਆਂ ਤੁਹਾਡੇ ਘਰ ਤੋਂ ਦੂਰ ਹੋ ਜਾਣਗੀਆਂ। ਫਿਰ ਉਹਨਾਂ ਲੋਕਾਂ ਲਈ ਬਹੁਤ ਵਧੀਆ ਹੱਲ ਹੈ ਜੋ ਬਹੁਤ ਸਾਰੀਆਂ ਬਿਮਾਰੀਆਂ ਤੋਂ ਪਰੇਸ਼ਾਨ ਹਨ, ਜਿਨ੍ਹਾਂ ਦੇ ਘਰ ਵਿੱਚ ਲਗਾਤਾਰ ਪੈਸਾ ਬਰਬਾਦ ਹੋ ਰਿਹਾ ਹੈ। ਇਹ ਪਹਿਲਾ ਹੱਲ ਹੈ। ਹੁਣ ਦੂਜੇ ਹੱਲ ਬਾਰੇ ਗੱਲ ਕਰਦੇ ਹਾਂ। ਪਰਸ ਕਦੇ ਖਾਲੀ ਨਹੀਂ ਹੋਵੇਗਾ, ਪੈਸਾ ਹਮੇਸ਼ਾ ਤੁਹਾਡੇ ਪਰਸ ਵਿੱਚ ਆਉਂਦਾ ਰਹੇਗਾ। ਤੁਹਾਨੂੰ ਕੀ ਕਰਨਾ ਪਵੇਗਾ ਕਿ ਇੱਕ ਰੁਪਏ ਦਾ ਸਿੱਕਾ ਲੈਣਾ ਹੈ, ਇਸ ਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਨਾਲ ਹੀ ਤੁਹਾਨੂੰ ਇੱਕ ਬਹੁਤ ਛੋਟੀ ਪੀਲੇ ਰੰਗ ਦੀ ਕੌੜੀ ਲੈਣੀ ਪਵੇਗੀ। ਇਹ ਇੱਕ ਰੁਪਏ ਦਾ ਸਿੱਕਾ, ਇੱਕ ਕੌੜੀ ਤੁਸੀਂ ਆਪਣੇ ਪਰਸ ਵਿੱਚ ਰੱਖਣੀ ਹੈ। ਇਸ ਨੂੰ ਹਮੇਸ਼ਾ ਆਪਣੇ ਕੋਲ ਰੱਖੋ। ਫਿਰ ਤੁਸੀਂ ਦੇਖਿਓ ਕਿ ਪੈਸਾ ਤੁਹਾਡੇ ਕੋਲ ਕਿਵੇਂ ਆਉਂਦਾ ਹੈ, ਇਹ ਕਿਵੇਂ ਰਹਿੰਦਾ ਹੈ। ਤੁਹਾਡਾ ਪਰਸ ਪੈਸੇ ਨਾਲ ਭਰਿਆ ਰਹੇਗਾ। ਇਹ ਬਹੁਤ ਹੀ ਵਧੀਆ ਹੱਲ ਹੈ। ਜਿਹੜੇ ਲੋਕ ਕਹਿੰਦੇ ਹਨ ਕਿ ਪੈਸਾ ਪਰਸ ਵਿੱਚ ਨਹੀਂ ਆਉਂਦਾ, ਪੈਸਾ ਪਰਸ ਵਿੱਚ ਟਿਕਦਾ ਨਹੀਂ, ਸ਼ਾਇਦ ਸਾਡੀ ਕਿਸਮਤ ਵਿੱਚ ਗਰੀਬੀ ਲਿਖੀ ਹੈ। ਜਿਹੜੇ ਲੋਕ ਪੈਸੇ ਦੀ ਬਹੁਤ ਚਿੰਤਾ ਕਰਦੇ ਹਨ, ਉਹਨਾਂ ਨੂੰ ਇਹ ਉਪਾਅ ਜ਼ਰੂਰ ਅਜ਼ਮਾਉਣਾ ਚਾਹੀਦਾ ਹੈ। ਇੱਕ ਰੁਪਏ ਦੇ ਸਿੱਕੇ ਦੀ ਵਰਤੋਂ ਕਰਕੇ ਬਹੁਤ ਵਧੀਆ ਤੁਹਾਨੂੰ ਉਪਾਅ ਦੱਸ ਰਹੇ ਹਾਂ। ਦੇਖੋ, ਜੇਕਰ ਤੁਹਾਨੂੰ ਕਿਸੇ ਵਿਅਕਤੀ ਦੀ ਬੁਰੀ ਨਜ਼ਰ ਲੱਗ ਗਈ ਹੈ, ਉਸੇ ਪੈਸੇ ਤੋਂ ਪ੍ਰਭਾਵਿਤ ਹੁੰਦਾ ਹੈ, ਤਾਂ ਇੱਕ ਚੰਗਾ ਘਰ ਬਰਬਾਦ ਹੋ ਜਾਂਦਾ ਹੈ। ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਵਿੱਚ ਦੁਸ਼ਮਣ ਤੁਹਾਨੂੰ ਪਰੇਸ਼ਾਨ ਕਰਦਾ ਹੈ, ਤੁਹਾਡੇ ਗੁਪਤ ਦੁਸ਼ਮਣ ਹਨ ਜਿਨ੍ਹਾਂ ਦੇ ਬਾਰੇ ਤੁਹਾਨੂੰ ਕੁਝ ਵੀ ਨਹੀਂ ਪਤਾ, ਜੋ ਤੁਹਾਡੀ ਸਫਲਤਾ ਦੇਖ ਕੇ ਤੁਹਾਡੇ ਤੋਂ ਜੈਲਸ ਕਰਦੇ ਹਨ, ਇਸ ਦਾ ਮਤਲਬ ਉਹ ਯਕੀਨੀ ਬਣਾਉਣ ਲਈ ਹਰ ਸੰਭਵ ਕੋਸ਼ਿਸ਼ ਕਰਦੇ ਹਨ ਕਿ ਅਸੀਂ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ਹਾਲ ਰਹਿਣਾ ਹੈ। ਜੇਕਰ ਤੁਸੀਂ ਆਪਣੇ ਦੁਸ਼ਮਣਾਂ ਤੋਂ ਛੁਟ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਬੁਰੀ ਨਜ਼ਰ ਦੇ ਲਈ ਤੁਸੀਂ ਇਹ ਉਪਾਅ ਕਰ ਸਕਦੇ ਹੋ। ਚਾਰ ਫੁੱਲਾਂ ਵਾਲੇ ਲੌਂਗ ਲੈਣੇ ਹਨ ਤੇ ਚਾਰ ਹੀ ਕਪੂਰ ਲੈਣੇ ਹਨ। ਲੈ ਕੇ ਘਰ ਦੇ ਵਿੱਚ ਕਿਤੇ ਵੀ ਜਗਾ ਜਲਾ ਦਿਓ, ਸਾੜ ਦਿਓ। ਇਸ ਉਪਾਅ ਨੂੰ ਕਰਨ ਨਾਲ ਭਗਵਾਨ ਹਨੂੰਮਾਨ ਦਾ ਧਿਆਨ ਕਰੋ, ਫਿਰ ਦੇਖਿਓ ਤੁਹਾਨੂੰ ਸਾਰੇ ਹੀ ਆਪਣੇ ਦੁਸ਼ਮਣਾਂ ਤੋਂ ਛੁਟਕਾਰਾ ਮਿਲ ਜਾਵੇਗਾ। ਚਾਰ ਲੌਂਗ ਤੇ ਕਪੂਰ ਦਾ ਇੱਕ ਟੁਕੜਾ ਵੀ ਸਾੜ ਸਕਦੇ ਹੋ। ਲੌਂਗ ਤੇ ਕਪੂਰ ਜਲਾਉਣ ਦੇ ਨਾਲ ਘਰ ਦੇ ਵਿੱਚੋਂ ਨੈਗੇਟਿਵਿਟੀ ਦੂਰ ਹੋ ਜਾਂਦੀ ਹੈ। ਫਿਰ ਇਹ ਜਲਾਉਣ ਤੋਂ ਬਾਅਦ ਜਿਹੜੀ ਰਾਖ ਹੁੰਦੀ ਹੈ, ਕਿਸੇ ਵੀ ਘਰ ਦੇ ਵਿੱਚ ਪੌਦੇ ਨੂੰ ਪਾ ਦਿਓ। ਜੇਕਰ ਤੁਹਾਡੇ ਘਰ ਵਿੱਚ ਕਿਤੇ ਵੀ ਬੁਰੀ ਨਜ਼ਰ ਦਾ ਵਾਸ ਹੋਵੇਗਾ, ਉਹ ਦੂਰ ਹੋ ਜਾਵੇਗੀ। ਜੇਕਰ ਤੁਹਾਨੂੰ ਕਿਸੇ ਅਦਾਲਤ ਨਾਲ ਸੰਬੰਧਿਤ ਮਾਮਲੇ ਵਿੱਚ ਤੁਸੀਂ ਕਿਧਰੇ ਪੂਰੀ ਤਰ੍ਹਾਂ ਫਸ ਚੁੱਕੇ ਹੋ, ਛੁਟਕਾਰਾ ਪਾਉਣਾ ਚਾਹੁੰਦੇ ਹੋ, ਸ਼ਨੀਵਾਰ ਨੂੰ ਪਿੱਪਲ ਦੇ ਦਰਖਤ ਦੇ ਨੇੜੇ ਜ਼ਮੀਨ ਵਿੱਚ ਕਾਲੀ ਦਾਲ ਦਫਨਾ ਦਿਓ ਤੇ ਆਪਣੀ ਸਮੱਸਿਆ ਤੋਂ ਛੁਟਕਾਰਾ ਪਾਓ। ਪਿੱਪਲ ਦੇ ਦਰਖਤ ਦੇ ਸਾਹਮਣੇ ਦੋ ਹੱਥ ਰੱਖ ਕੇ, ਦੋ ਹੱਥ ਜੋੜ ਕੇ ਪ੍ਰਾਰਥਨਾ ਕਰੋ, ਜੇਕਰ ਤੁਸੀਂ ਆਪਣੇ ਘਰ ਵਿੱਚ ਖੁਸ਼ਹਾਲੀ ਬਣਾਈ ਰੱਖਣਾ ਚਾਹੁੰਦੇ ਹੋ। ਸ਼ਨੀਵਾਰ ਨੂੰ ਪਾਣੀ ਦੇ ਘੜੇ ਵਿੱਚ ਕੁਝ ਕਾਲੇ ਤਿਲ ਮਿਲਾ ਕੇ ਪਿੱਪਲ ਦੇ ਦਰਖਤ ਦੀ ਜੜ੍ਹ ਵਿੱਚ ਰੱਖ ਕੇ ਪ੍ਰਾਰਥਨਾ ਕਰ ਸਕਦੇ ਹੋ। ਫਿਰ ਤੁਸੀਂ ਪਿੱਪਲ ਦੇ ਦਰਖਤ ਦੇ ਪੰਜ ਚੱਕਰ ਲਗਾਉਣੇ ਹਨ। ਅਜਿਹਾ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਖੁਸ਼ਹਾਲੀ ਆਵੇਗੀ। ਸ਼ਨੀ ਦੇਵ ਦੀ ਪੂਜਾ ਕਰਨ ਨਾਲ ਸ਼ਨੀਵਾਰ ਨੂੰ ਸ਼ਾਮ ਨੂੰ ਪਿੱਪਲ ਦੇ ਦਰਖਤ ਹੇਠਾਂ ਪਾਣੀ ਚੜਾਇਆ ਜਾਣਾ ਚਾਹੀਦਾ ਹੈ, ਤੇਲ ਦਾ ਦੀਵਾ ਜਗਾਉਣਾ ਚਾਹੀਦਾ ਹੈ। ਇਸ ਨਾਲ ਭਗਵਾਨ ਸ਼ਨੀ ਦੇਵ ਬਹੁਤ ਪ੍ਰਸੰਨ ਹੋ ਜਾਂਦੇ ਹਨ ਤੇ ਤੁਹਾਨੂੰ ਤੁਹਾਡੀਆਂ ਮੁਸੀਬਤਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।